ਫੋਟੋ ਖਿੱਚ ਲਿਓ।
ਘਨਾਰੂ ਜੀ, ਪਿੰਡ ਘਨਾਰੂ। ਅਸੀਂ ਪੂਰੇ ਪਿੰਡ ਦਾ ਸਿਮਰਨ ਘਨਾਰੂ ਘੱਟ ਕੀਤਾ ਸੀ। ਪਿੰਡ ਦੇ ਮੋਹਤਬਰ ਬੰਦੇ, ਪਿੰਡ ਦੀ ਪੰਚਾਇਤ, ਪਹਿਲੇ ਮੌਜੂਦਾ ਪੰਚਾਇਤ, ਪਿੰਡ ਦੇ ਵਾਸੀ ਜੋ ਸਾਡੇ ਪ੍ਰਧਾਨ ਦੀ ਮਦਦ ਨਾਲ ਜੀ ਹੈ, ਇਹ ਸਾਰੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਹੈ। ਪਿੰਡ ਦੀ ਬਿਹਤਰੀ ਵਾਸਤੇ ਪਿੰਡ ਜੋ ਵੀ ਆਪਾਂ ਵੱਧ ਤੋਂ ਵੱਧ ਪਿੰਡ ਦਾ ਬਿਹਤਰੀ ਕਰ ਸਕਦੇ ਹਾਂ।
ਤੁਹਾਡਾ ਕੀ ਨਾਮ ਹੈ ਜੀ, ਔਰ ਜਿਹੜੇ ਸਰਪੰਚ ਹੈ ਔਰ ਪੰਚ ਹੈ, ਕੀ ਕੀ ਕਿਹੜੇ ਕਿਹੜੇ ਅਹੁਦੇਦਾਰ ਚੁਣੇ ਗਏ ਅੱਜ?
ਮੇਰਾ ਨਾਂ ਮੇਰਾ ਨਾਮ ਰਘਵੀਰ ਸਿੰਘ ਹੈ ਜੀ ਅਤੇ ਨਾਲ ਪੈਂਚ ਜਸਵਿੰਦਰ ਸਿੰਘ ਹੈ ਜੀ, ਪੈਂਚ ਗੁਰਬਖਸ਼ ਸਿੰਘ ਹੈ, ਪੈਂਚ ਜ- ਅਹ ਜਸਵਿੰਦਰ ਸਿੰਘ ਅਤੇ ਆਪਣੀ ਲੇਡੀਜ਼ ਨਰਿੰਦਰ ਕੁਮਾਰ ਪੈਂਚ ਜੀ, ਲੇਡੀ ਪੈਂਚ ਹੈ ਪੂਨਮ ਦੇਵੀ ਅਤੇ ਬਬਲੀ ਦੇਵੀ। ਉਸ ਦੇ ਅਨੰਦਪੁਰ ਸਾਹਿਬ ਦੇ ਜਿੰਨੇ ਪਿੰਡ ਵਾਸੀ ਹੈ, ਜਿੰਨੇ ਵੀ ਹੋਰ ਪੰਚਾਇਤਾਂ ਹੈ, ਵੱਧ ਤੋਂ ਵੱਧ ਬੈਠ ਕੇ ਸਰਬਸੰਮਤੀ ਨਾਲ ਪੰਚਾਇਤਾਂ ਚਲਾਉਣ।
ਉਹਨਾਂ ਨੂੰ ਅਪੀਲ ਕਰੂੰਗਾ
ਮੈਂ ਅਪੀਲ ਕਰੂੰ ਕਿ ਵੱਧ ਤੋਂ ਵੱਧ ਸਰਬਸੰਮਤੀ ਨਾਲ ਪੰਚਾਇਤਾਂ ਚੁਣਨ, ਪਿੰਡ ਦਾ ਭਾਈਚਾਰਾ ਬਣਿਆ ਰਹਿੰਦਾ ਜੀ, ਲੜਾਈ ਝਗੜੇ ਤੋਂ।
ਠੀਕ।
ਪਿੰਡ ਦੇ ਵਿਕਾਸ ਵਿੱਚ ਪਹਿਲਾਂ ਵੀ ਅਸੀਂ ਰਹੇ ਹਾਂ ਦਸ ਸਾਲ ਤੋਂ ਸਰਪੰਚ ਜੀ, ਜਿੰਨਾ ਵੱਧ ਤੋਂ ਵੱਧ ਕੀਤਾ ਹੈ ਬਿਹਤਰੀ ਨਾਲ ਪਿੰਡ ਦੇ ਸਹਿਯੋਗ ਨਾਲ ਕੀਤਾ। ਹੁਣ ਵੀ ਇਸ ਤਰ੍ਹਾਂ ਵੱਧ ਤੋਂ ਵੱਧ ਆਪਾਂ ਪਿੰਡ ਦੇ ਲੜਾਈ ਝਗੜੇ ਉੱਠ ਕੇ ਵੱਧ ਤੋਂ ਵੱਧ ਪਿੰਡ ਦੀ ਤਰੱਕੀ ਵਾਸਤੇ ਕੰਮ ਕਰਾਂਗੇ, ਬਿਹਤਰੀ ਵਾਸਤੇ ਕੰਮ ਕਰਾਂਗੇ।
ਮੈਂ ਇਹਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਸਾਰੇ ਸਰਪੰਚ ਸਾਹਿਬ ਨੂੰ ਅਤੇ ਪੰਚਾਂ ਨੂੰ ਵੀ ਬੜੇ ਪਿਆਰ ਨਾਲ ਆਪਣੀ ਪੰਚਾਇਤ ਚਲਾਉਣੀ ਅਤੇ ਵੱਧ ਤੋਂ ਵੱਧ ਆਪਣੇ ਪਿੰਡ ਦੇ ਕੰਮਾਂ ਕਾਰਾਂ ਦੇ ਵੱਧ ਤੋਂ ਵੱਧ ਸਹਿਯੋਗ ਨਾਲ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰਨੀ।
ਤੇ ਲੱਗਦਾ ਹੈ ਕਿ ਜਿਹੜਾ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲੈਣਾ ਬਹੁਤ ਵਧੀਆ ਇੱਕ ਅ, ਜਿਹੜਾ ਫੈਸਲਾ ਹੁੰਦਾ ਹੈ, ਕਿਉਂਕਿ ਜਦੋਂ ਪਿੰਡਾਂ ਦੇ ਵਿੱਚ ਆਮ ਅ, ਜਿਹੜੀਆਂ ਵੋਟਾਂ ਹੁੰਦੀਆਂ ਉਸ ਦੌਰਾਨ ਗੁੱਟਬਾਜ਼ੀ ਬਣ ਜਾਂਦੀ ਹੈ, ਖਰਚੇ ਵੱਧਦੇ ਹੈ, ਤੇ ਲੱਗਦਾ ਹੈ ਕਿ ਵਧੀਆ ਸ਼ਲਾਘਾਯੋਗ ਫੈਸਲਾ ਹੈਗਾ ਇਹ।
ਹਾਂਜੀ, ਇਹ ਸਾਡੇ ਪਿੰਡ ਦੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਇਹਨਾਂ ਨੇ। ਮੈਂ ਤਾਂ ਹੋਰ ਪਿੰਡਾਂ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਸਰਬਸੰਮਤੀ ਨਾਲ ਪੰਚਾਇਤਾਂ ਬਣਨ ਅਤੇ ਪਿੰਡ ਦੀ ਜੋ ਵੀ ਲੜਾਈ ਝਗੜੇ ਇਹ ਖਤਮ ਹੋਣ ਅਤੇ ਪਿਆਰ ਨਾਲ ਜੋ ਵੀ ਪਿੰਡ ਦੀ ਡਿਵੈਲਪਮੈਂਟ ਹੋਵੇ, ਉਹ ਤੋਂ ਵੱਧ ਤੋਂ ਵੱਧ ਯਾਨੀ ਕਿ ਹਿੱਸਾ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ।